ਪਟਿਆਲਾ ਦੇ ਪਿੰਡ ਕਾਲਸਨਾ ਦੇ ਵਿੱਚ ਅੰਮ੍ਰਿਤਧਾਰੀ ਸਰਪੰਚ ਨੂੰ ਕਿਰਪਾਨ ਪਾ ਕੇ ਲਾਲ ਕਿਲੇ ਦੇ ਵਿੱਚ ਵੜਨ ਅ, ਤੋਂ ਰੋਕਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਨਜ਼ਰ ਆ ਰਿਹਾ ਹੈ। ਹੁਣ ਪਿੰਡ ਪੰਚਾਇਤ ਨੇ ਮਤਾ ਪਾਸ ਕਰਕੇ ਸਰਪੰਚ ਨੇ ਫੈਸਲਾ ਲਿਆ ਹੈ ਕਿ ਪਿੰਡ ਦਾ ਸਰਪੰਚ ਜਿਹੜਾ ਗੁਰਧਿਆਨ ਸਿੰਘ ਹੈ, ਉਹ ਭਾਰਤ ਸਰਕਾਰ ਵੱਲੋਂ ਮਿਲਿਆ ਅਵਾਰਡ ਵਾਪਸ ਕਰੇਗਾ। ਇਹ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ। ਸਰਪੰਚ ਗੁਰਧਿਆਨ ਸਿੰਘ ਨੇ ਕਿਹਾ ਹੈ ਕਿ ਸਾਡੇ ਕਕਾਰ ਦੀ ਕਦਰ ਨਹੀਂ ਤਾਂ ਅਸੀਂ ਅਵਾਰਡ ਕੀ ਕਰਨੇ ਨੇ। ਇਸ ਘਟਨਾ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਸੀ। ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿੱਲੀ ਦੇ ਲਾਲ ਕਿਲੇ ਵਿਖੇ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨੀ ਸੀ, ਜਿਸ ਤੋਂ ਪਹਿਲਾਂ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਸਪੈਸ਼ਲ ਇਨਵਾਈਟ ਭੇਜਿਆ ਗਿਆ ਸੀ ਤੇ ਪ੍ਰੋਗਰਾਮ ਦੇ ਵਿੱਚ ਬੁਲਾਇਆ ਗਿਆ ਸੀ, ਪਰ ਸਰਪੰਚ ਗੁਰਧਿਆਨ ਸਿੰਘ ਪ੍ਰੋਗਰਾਮ ਲਾਲ ਕਿਲੇ ਦੇ ਵਿੱਚ ਅੰਦਰ ਇਸ ਕਰਕੇ ਨਹੀਂ ਜਾਣ ਦਿੱਤੇ ਗਏ ਕਿਉਂਕਿ ਉਹਨਾਂ ਦੇ ਵੱਲੋਂ ਸ੍ਰੀ ਸਾਹਿਬ ਜਿਹੜੀ ਉਹਨਾਂ ਨੇ ਪਹਿਨੀ ਹੋਈ ਸੀ ਅਤੇ ਜੋ ਸਰਪੰਚ ਅ, ਸਾਹਿਬ ਨੂੰ ਭਾਰਤ ਸਰਕਾਰ ਦੇ ਵੱਲੋਂ ਸਵੱਛਤਾ ਅਭਿਆਨ ਦੇ ਤਹਿਤ ਜੋ ਸਨਮਾਨ ਮਿਲਿਆ ਸੀ, ਹੁਣ ਪਿੰਡ ਦੇ ਵੱਲੋਂ ਗ੍ਰਾਮ ਸਭਾ ਦੇ ਵਿੱਚ ਇਜਲਾਸ ਬੁਲਾ ਕੇ ਅਵਾਰਡ ਵਾਪਸ ਕਰਨ ਦਾ ਫੈਸਲਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਕਾਰਾਂ ਦੀ ਕਦਰ ਨਹੀਂ ਕਰਦੀ ਤਾਂ ਅਸੀਂ ਇਹੋ ਜਿਹੇ ਅਵਾਰਡ ਕੀ ਕਰਨੇ ਨੇ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ। ਇਸ ਦੇ ਨਾਲ ਹੀ ਉਹਨਾਂ ਦੇ ਨਾਲ ਅਮਿਤੋਜ ਮਾਨ ਤੇ ਹੋਰ ਵੀ ਕਈ ਆਗੂ ਨਜ਼ਰ ਆਏ। ਕੇਂਦਰ ਸਰਕਾਰ ਤੇ ਪੰਜਾਬੀਆਂ ਨੂੰ ਕੀ ਸੁਨੇਹਾ ਦਿੰਦੇ ਨਜ਼ਰ ਆਏ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਦੇਖੋ ਜੀ, ਜਦ ਸਾਨੂੰ ਅੱਗੇ ਜਾਣ ਨਹੀਂ ਦਿੱਤਾ, ਪਹਿਲਾਂ ਅਸੀਂ ਬੜੇ ਉਤਸ਼ਾਹ ਨਾਲ ਗਏ ਸੀ, ਜਦ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਵੀ ਕਕਾਰ ਲਾਹ ਕੇ, ਸ੍ਰੀ ਸਾਹਿਬ ਲਾਹ ਕੇ ਅੱਗੇ ਜਾਓਗੇ, ਤਾਂ ਫਿਰ ਜਿਹੜਾ ਉੱਥੇ ਸਨਮਾਨ ਹੋਣਾ ਸੀ ਅਸੀਂ ਉਹ ਵੀ ਠੁਕਰਾਇਆ। ਤੇ ਹੁਣ ਜਿਹੜਾ ਸਾਨੂੰ ਉਹਨਾਂ ਨੇ ਪਹਿਲਾਂ ਚੌਦਾਂ ਤਰੀਕ ਨੂੰ ਆਪਣੇ ਜਲ ਵਿਭਾਗ ਦੇ ਉਹਨਾਂ ਨੇ ਦਿੱਤਾ ਸੀ, ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਹਾਂ। ਤੇ ਜਦ ਸਾਨੂੰ ਇੱਕ ਇੱਕ ਦਰਜੇ ਇੱਕ ਮਾਪਦੰਡ 'ਚ ਤੋਲਣਗੇ ਤਾਂ ਅਸੀਂ ਨਾਲ ਖੜ੍ਹੇ ਹਾਂ, ਪਰ ਜਦ ਅਸੀਂ ਦੋ ਸੈਕਿੰਡ ਲਈ ਹੋ ਗਏ ਦਰਜੇ ਲਈ, ਫਿਰ ਸਾਨੂੰ ਉਹਦਾ ਕੀ ਕਰਨਾ ਸੀ। ਮਤੇ ਤਾਂ ਜੀ ਚਾਰ ਪੰਜ ਪਏ ਨੇ, ਆਪਾਂ ਪਹਿਲਾਂ ਦੱਸ ਚੁੱਕੇ ਹਾਂ। ਤੇ ਪੰਚਾਇਤਾਂ ਸਾਡੀਆਂ ਪੰਜ ਛੇ ਸੀਗੀਆਂ ਪਿੰਡ ਦੀਆਂ, ਤੇ ਸਾਰੇ ਸਰਪੰਚ ਸਾਰੀਆਂ ਪੰਚਾਇਤਾਂ ਨਾਲ ਨੇ, ਉਹ ਕਹਿੰਦੇ ਤੁਸੀਂ ਪਾਓ। ਜਿੰਨਾ ਚਿਰ ਸਾਡੇ 'ਚ ਜਿੰਨਾ ਬਲ ਹੈ ਜੀ, ਅਸੀਂ ਤਾਂ ਲੈ ਕੇ ਜਾਵਾਂਗੇ। ਹੁਣ ਪਹਿਲਾਂ ਅਸੀਂ ਉਹ ਹੋ ਗਏ ਸੀ, ਅੱਜ ਫਿਰ ਇਹੀ ਹੋਇਆ। ਹੁਣ ਜਿਵੇਂ ਅੱਗੇ ਅੱਗੇ ਵਿਚਾਰ ਹੋਈ ਜਾਂਦਾ ਵੀ ਇਜਲਾਸ ਸਭ ਤੋਂ ਵੱਡੀ ਚੀਜ਼ ਹੈ ਪੰਚਾਇਤ ਦੀ, ਗ੍ਰਾਮ ਸਭਾ ਜਿਹੜੀ ਆਪਣੀ ਹੁੰਦੀ ਹੈ ਉਹ ਆਪਣੇ ਲਈ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਅੱਜ ਅਸੀਂ ਉਹ ਬੁਲਾ ਕੇ ਕਰਿਆ, ਅੱਗੇ ਜਿਵੇਂ ਵੀ ਸਾਨੂੰ ਲੋੜ ਹੋਊਗੀ ਕਿ ਓਕਣ ਦਾ ਸੰਘਰਸ਼ ਜਾਰੀ ਰੱਖਾਂਗੇ ਜੀ।
ਵੀ ਪਈ ਸੀ, ਚਾਰ ਫੁੱਟੀ ਵੀ ਸੀ, ਇਹ ਤਾਂ ਫੇਰ ਵੀ ਚਾਰ ਆਪਣਾ ਕਿੰਨਾ ਚਾਰ ਇੰਚ ਹੀ ਸੀ, ਚਾਰ ਇੰਚੀ ਸੀ। ਅਸੀਂ ਪੁੱਛਾਂਗੇ ਉਸ ਅਸਿਸਟੈਂਟ ਪੁਲਿਸ ਕਮਿਸ਼ਨਰ ਨੂੰ ਕਿ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸੰਵਿਧਾਨ ਦਾ ਹਨਨ ਕੀਤਾ ਹੈ, ਕੀ ਇਹ ਦੋ ਸੌ ਪਚਾਨਵੇਂ ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨ੍ਹਾਂ ਦੀ ਬੇਹੁਦਗੀ ਕੀਤੀ ਗਈ ਹੈ? ਕੀ ਇਹ ਧਾਰਮਿਕ ਜਜ਼ਬਾਤ ਭੜਕਾਏ ਨਹੀਂ ਜਾ ਰਹੇ? ਇਸ ਗੱਲ ਤੇ ਜੋ ਸੰਵਿਧਾਨ ਦਾ ਹਨਨ ਹੈ, ਧਾਰਮਿਕ ਚਿੰਨ੍ਹਾਂ ਦਾ ਅਪਮਾਨ ਹੈ, ਦੋ ਸੌ ਪਚਾਨਵੇਂ ਏ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ।
ਇਹ ਸਾਰਾ ਕੁਝ ਦਿੱਲੀ ਦੇ ਗ੍ਰਹਿ ਮੰਤਰੀ ਦੇ, ਦਿੱਲੀ ਮਤਲਬ ਦੇਸ਼ ਦੇ ਗ੍ਰਹਿ ਮੰਤਰੀ ਦੇ ਡਾਇਰੈਕਟ ਸਿੱਧਾ ਅਧਿਕਾਰ 'ਚ ਹੈ, ਉੱਥੋਂ ਦੀ ਸਰਕਾਰ ਥੱਲੇ ਨਹੀਂਗਾ, ਗ੍ਰਹਿ ਮੰਤਰੀ ਦੇ ਥੱਲੇ ਹੈ। ਕੀ ਉਹ ਗ੍ਰਹਿ ਮੰਤਰੀ ਇਹ ਕਾਲ ਕਰਨਗੇ? ਤੇ ਜੇ ਨਹੀਂ ਕਰਦੇ ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿੱਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ, ਕੀ ਉਹ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਉਠਾਉਣਗੀਆਂ, ਜਾਂ ਸਿਰਫ ਚੁੱਲ੍ਹਿਆਂ ਦੀ ਗੱਲ ਹੋਊਗੀ, ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ, ਉਹਨਾਂ ਚਿੰਨ੍ਹਾਂ ਦੀ ਗੱਲ ਨਹੀਂ ਹੋਊ ਜੋ ਗੁਰੂ ਨੇ ਬਖਸ਼ਿਆ ਉਹਨਾਂ ਦੀ ਅਸੀਂ ਦੇਣੇ ਤਾਂ ਛੱਡੋ, ਉਹ ਤਾਂ ਉਹ ਦੇ ਗਏ, ਅਸੀਂ ਉਹਨਾਂ ਨੂੰ ਬਰਕਰਾਰ ਨਹੀਂ ਰੱਖ ਸਕਦੇ। ਤੇ ਜੇ ਨਹੀਂ ਰੱਖ ਸਕਦੇ, ਸਾਡੇ ਲਈ ਨਹੀਂ ਕਰ ਸਕਦੇ, ਤਾਂ ਇਹ ਦੱਸਾਂਗੇ ਕਿ ਸਾਡੇ ਲੀਡਰ ਕਿਵੇਂ ਹੋਏ। ਤੁਸੀਂ ਅੱਜ ਹੁਣ ਆਪਾਂ ਇਕੱਠੇ ਹੋ ਗਏ ਆ ਨਾ, ਆ ਤੁਹਾਡੇ ਮਾਈਕ ਆ ਗਏ ਨੇ, ਲੈ ਮੈਥੋਂ ਲਿਖ ਕੇ ਲੈ ਲਓ, ਤਿੰਨਾਂ ਜਾਂ ਚਾਰਾਂ ਦਿਨਾਂ 'ਚ ਤੁਹਾਡੇ ਕੋਲੇ ਖੜੇ ਹੋਣਗੇ ਨਾ, ਇਹ ਤਾਂ ਮੈਨੂੰ ਕਹਿ ਦਿਓ ਜੇ, ਔਰ ਬਾਕੀ ਪਾਰਟੀਆਂ ਵਾਲੇ ਵੀ। ਪਰ ਮਸਲਾ ਇਹ ਹੈ ਕਿ ਤੁਸੀਂ ਦਿਖਾਵੇ ਲਈ ਹੋ, ਤੁਸੀਂ ਸੱਚਮੁੱਚ ਲਈ ਨਹੀਂ ਗਏ, ਤੁਸੀਂ ਸੱਚੀ ਮੁੱਚੀ ਇਹਨਾਂ ਨਾਲ ਖੜੇ ਨਹੀਂ ਹੋਣਾ ਚਾਹੁੰਦੇ, ਤੁਹਾਨੂੰ ਉਹਨਾਂ ਕਕਾਰਾਂ ਨਾਲ ਅੰਦਰੋਂ ਜੁੜਾਵ ਨਹੀਂਗਾ। ਕੀ ਤੁਸੀਂ ਇਕੱਲਾ ਆ ਕੇ ਬੰਦਾ ਇਹਨਾਂ ਨੂੰ ਇਕੱਲਿਆਂ ਨੂੰ ਮਿਲ ਨਹੀਂ ਸਕਦਾ ਸੀ, ਕਹਿ ਨਹੀਂ ਸਕਦਾ ਸੀ ਮੈਂ ਤੇਰੇ ਨਾਲ ਹਾਂ ਯਾਰ, ਤੂੰ ਬਹੁਤ ਵਧੀਆ ਕੀਤਾ? ਇਹ ਹੈ ਇਸ ਗੁਰਸਿੱਖ ਬੰਦੇ ਦੀ ਕਮਾਲ ਦੀ ਗੱਲ ਕਿ ਇਸ ਬੰਦੇ ਨੇ ਕਿਹਾ ਮੈਂ ਨਹੀਂ, ਮੈਂ ਵਾਪਸ ਜਾਊਂਗਾ।
ਨਹੀਂ, ਗ੍ਰਾਮ ਸਭਾ ਨੂੰ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ। ਤਿਹੱਤਰਵੀਂ ਸੋਧ ਤੋਂ ਬਾਅਦ ਉਹ ਅਲੱਗ ਗੱਲ ਹੈ ਕਿ ਪ੍ਰਚਾਰ ਬਹੁਤ ਘੱਟ ਹੈ ਪੰਜਾਬ ਦੇ ਵਿੱਚ, ਜਾਣਕਾਰੀ ਦਾ ਕਾਫੀ ਜ਼ਿਆਦਾ ਕਮੀ ਹੈਗੀ ਹੈ। ਪਰ ਜਿਹੜੇ ਇਹੋ ਜਿਹੇ ਵੱਡੇ ਮੁੱਦੇ ਨੇ, ਇਹ ਇੰਡੀਵਿਜੂਅਲ ਦਾ ਮੁੱਦਾ ਨਹੀਂ, ਨਿੱਜੀ ਨਹੀਂ ਹੈ ਬੰਦੇ ਦਾ। ਹੁਣ ਜਿਵੇਂ ਉਹਨਾਂ ਨੇ ਇਹ ਕਰਤਾ ਜਿਹੜਾ ਇਹ ਕਾਲਸਰਾ ਪਿੰਡ ਦੇ ਸਰਪੰਚ ਸਾਹਿਬ ਵਾਲਾ ਮੁੱਦਾ ਹੈ ਕਿ ਬੀਜੇਪੀ ਨੇ ਟਰਾਈ ਕੀਤੀ ਕਿ ਇਹਨੂੰ ਮਤਲਬ ਨਿਬੇੜ ਲਿਆ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ। ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਨੇ ਆਰਪੀ ਸਿੰਘ, ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਿਕਾਇਤ ਕਰਕੇ ਏਸੀਪੀ ਦੀ ਕਹਿੰਦੇ ਜੀ ਜੁਆਇੰਟ ਕਮਿਸ਼ਨਰ ਨੂੰ ਭੇਜਤੀ, ਪਰ ਏਸੀਪੀ ਨੇ ਤਾਂ ਉੱਪਰ ਗੱਲ ਕੀਤੀ ਹੈ, ਉੱਪਰ ਕਿਹਦੇ ਨਾਲ ਕੀਤੀ ਹੈ? ਜੁਆਇੰਟ ਕਮਿਸ਼ਨਰ ਨਾਲ ਕੀਤੀ ਹੋਣੀ, ਉਹੀ ਜਾਂਚ ਕਰੂਗਾ। ਉਹ ਕਹਿੰਦੇ ਜੀ ਚਲੋ ਜੀ ਮਾੜੀ ਮੋਟੀ ਅਪੋਲੋਜੀ ਕਰ ਲਓ ਜੀ, ਇਕੱਲੇ ਨਿੱਜੀ ਬੰਦੇ ਤੋਂ ਇੰਨੇ ਨਾਲ ਕੰਮ ਹੋ ਜਾਏਗਾ। ਇਹ ਕੰਮ ਐਡੇ ਵਾਲੇ ਨਹੀਂ ਹੁੰਦੇ, ਇਹ ਨਿੱਜੀ ਕੰਮ ਨਹੀਂ ਹੈ, ਇਹ ਇੱਕ ਬਹੁਤ ਬੜਾ ਇੱਕ ਸਿਧਾਂਤਕ ਪਹਿਲੂ ਨੇ, ਇਹਦੇ ਵਿਰਸੇ ਦੇ ਪਹਿਲੂ ਨੇ। ਉਹਦੇ 'ਚ ਚਾਹੀਦਾ ਇਹ ਸੀ ਕਿ ਉਹਨਾਂ ਨੂੰ ਕਿ ਜੁਆਇੰਟ ਕਮਿਸ਼ਨਰ ਤਾਂ ਆਟੋਮੈਟਿਕਲੀ ਉਹਨੂੰ ਕਹਿ ਦੂਗਾ ਵੀ ਬਸ ਕੰਮ ਹੋ ਗਿਆ, ਫਾਈਲ ਕਰਤੀ ਜੋ ਵੀ ਤੁਹਾਡੀ ਕੰਪਲੇਂਟ ਹੈ। ਉਦੋਂ ਵੱਡਾ ਬੰਦਾ ਕੋਈ ਜੇ ਕਰ ਰਿਹਾ ਇਨਕੁਆਰੀ, ਇਨਕੁਆਰੀ ਕਰਕੇ ਕੋਈ ਭੇਜ ਰਿਹਾ, ਜਿਵੇਂ ਰਾਜਸਥਾਨ ਵਾਲਾ ਹੋਇਆ, ਉਹਨਾਂ ਨੇ ਘੱਟੋ ਘੱਟ ਇਹ ਕਹਿਤਾ ਵੀ ਰੂਲ ਅਸੀਂ ਬਣਾਏ ਸੀ ਗਲਤ ਆ, ਉਹ ਰੂਲ ਅਮੈਂਡ ਕਰਤੇ, ਅੱਗੇ ਤੋਂ ਨਹੀਂ ਹੋਏਗਾ। ਕੋਈ ਇਹੋ ਜਿਹੀ ਗੱਲ ਗ੍ਰਾਮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣ ਇਹ ਮਤਾ ਜਾਊਗਾ ਭੇਜ ਮਿਨਿਸਟਰੀ ਨੂੰ ਵੀ, ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ, ਐਸਜੀਪੀਸੀ ਨੂੰ ਵੀ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ ਹੈ। ਪਹਿਲੂਗਾ ਜਥੇਦਾਰ ਅਕਾਲ ਤਖਤ ਨੂੰ ਇਹ ਤੇ ਬੋਲਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ, ਇਕੱਲਾ ਪ੍ਰੈਸ ਬਿਆਨ ਨਹੀਂ, ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ। ਔਰ ਈਵਨ ਟੀਵੀ ਚੈਨਲਾਂ ਤੇ ਵੀ ਕਿਸੇ ਕਿਸੇ ਮਾਮਲੇ 'ਚ ਤਾਂ ਤੁਸੀਂ ਉਹ ਕਰ ਦਿੰਦੇ ਹੋ, ਤੇ ਐਸਜੀਪੀਸੀ ਨੇ ਇਹਨਾਂ ਨੂੰ ਕਿਉਂ ਨਹੀਂ ਸੱਦਿਆ? ਉਹ ਕੁੜੀ ਨੂੰ ਤਾਂ ਜੱਜ ਜੱਜ ਬਣੀ ਚੰਗੀ ਗੱਲ, ਉੱਥੇ ਸੱਦ ਕੇ ਸਨਮਾਨਿਤ ਕਰਤਾ, ਉੱਥੇ ਬੁਲਾਉਂਦੇ ਕਿਉਂ ਨਹੀਂ ਜਥੇਦਾਰ ਅਕਾਲ ਤਖਤ ਤੇ ਬਾਕੀ?
ਜਥੇਦਾਰ ਗੜਗਾ ਜਦ ਤਾਂ ਹੁਣ ਵੈਸੇ ਵੀ ਮਾਨਤਾ ਪ੍ਰਾਪਤੀ ਲਈ ਫਿਰ ਰਹੇ ਨੇ ਪਿੰਡ ਪਿੰਡ, ਇੱਥੇ ਆ ਜਾਂਦੇ ਤਾਂ ਵੀ ਇੱਕ ਗੱਲ ਉਸ ਪੱਧਰ ਤੇ ਹੋਣੀ ਸੀ, ਮਾਮਲਾ ਦੁਬਾਰਾ ਉੱਠ ਜਾਂਦਾ, ਹੋਰ ਵੱਡੇ ਵੱਡੇ ਪੱਧਰ ਤੇ ਉੱਠ ਜਾਂਦਾ। ਇਸ ਲਈ ਜਿਹੜਾ ਅੰਦਰੂਨੀ ਕਮਜ਼ੋਰੀਆਂ ਨੇ ਉਹ ਵੀ, ਜਿਹੜੀ ਸਰਕਾਰ ਕਰ ਰਹੀ ਹੈ ਉਹ ਵੀ, ਇਹ ਦੋਨੋਂ ਪਾਸੇ ਦੀ ਪ੍ਰੋਬਲਮ ਹੈ। ਪਤਾ ਹੋਣ ਦੇ ਬਾਵਜੂਦ ਕਾਰਵਾਈ ਜੁਆਇੰਟ ਕਮਿਸ਼ਨਰ ਖਿਲਾਫ ਵੀ ਹੋਣੀ ਚਾਹੀਦੀ ਹੈ ਜਿਹਤੋਂ ਪੁੱਛਿਆ ਉਹਨੇ, ਕਾਰਵਾਈ ਐਸਪੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ।
ਅੱਜ ਦੇਸ਼ ਦੇ ਵਿੱਚ ਸਿੱਖ ਕਿਸ ਸਟੇਜ ਤੇ ਖੜੇ ਨੇ? ਸਿੱਖਾਂ ਦੀ ਗੱਲ ਜੇ ਆਪਾਂ ਕਰੀਏ, ਉਹ ਇਹ ਸੋਚ ਰਹੇ ਨੇ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਹਾਂ। ਇਹ ਮੈਸੇਜ ਤਾਂ ਤੁਸੀਂ ਚਾਰ ਪੰਜ ਦਿਨ ਤੋਂ ਤੁਸੀਂ ਦੇਖਿਆ ਚੱਲਦਾ ਆ, ਪਰ ਸਾਰਿਆਂ ਨੂੰ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸ਼੍ਰੋਮਣੀ ਕਮੇਟੀ, ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ, ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ, ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਿਨਿਸਟਰ ਨਾਲ ਕੁਛ ਨਹੀਂ ਕੀਤਾ ਹਾਲ ਤੱਕ। ਨਾ ਹੀ ਸਾਡੀ ਜਿਹੜੀ ਸਰਵਉੱਚ ਅਦਾਲਤ ਅਕਾਲ ਤਖਤ ਹੈ, ਉਹਦਾ ਜਥੇਦਾਰ ਆਪਣੀ ਸਥਾਪਤੀ ਲਈ ਤਾਂ ਲੋਕਾਂ ਦੇ ਫੈਮਲੀਆਂ 'ਚ ਘਰਾਂ 'ਚ ਜਾ ਕੇ ਰੋਜ਼ ਪ੍ਰੈਸ 'ਚ ਇਹ ਫੋਟੋ ਲਵਾਉਂਦਾ, ਪਰ ਧਰਮ ਦਾ ਕਿੱਡਾ ਵੱਡਾ ਮੁੱਦਾ ਹੈ ਜਿਹੜਾ ਇਹ ਇੱਕ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ, ਉਹਦੇ ਬਾਰੇ ਹਾਲ ਤੱਕ ਦੋ ਲਫ਼ਜ਼ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਬੋਲੇ। ਅੱਜ ਜਿਹੜਾ ਇਹ ਅਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ, ਆਲੇ ਦੁਆਲੇ ਦੀਆਂ ਪੰਚਾਇਤਾਂ ਆਈਆਂ ਨੇ, ਤੇ ਅਸੀਂ ਅੱਜ ਤੋਂ ਬਾਅਦ ਇਹ ਸਾਰਾ ਜਿਹੜਾ ਮਤਾ ਆ ਇਹ ਸਾਰੇ ਸਾਡੇ ਚੀਫ ਮਿਨਿਸਟਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਜਿੰਨੇ ਵੀ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਭੇਜਾਂਗੇ, ਤਾਂ ਜੋ ਇਹ ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚੇ, ਤਾਂ ਇਹਦੇ ਤੇ ਕੋਈ ਨਾ ਕੋਈ ਜਿਹੜਾ ਫੈਸਲਾ ਕੁੰਨ ਜਿਹੜੀ ਗੱਲ ਹੈ ਸਥਾਪਿਤ ਹੋ ਸਕੇ।
ਵਿਸ਼ਵਾਸ ਜਿਹੜਾ ਅਵਾਰਡ ਹੈ ਉਹ ਬੜੇ ਚਾਵਾਂ ਨਾਲ ਲੈਣ ਗਏ ਸੀ, ਪਰ ਜਿਹੜਾ ਉਹਨਾਂ ਨੇ ਜਿੰਨਾ ਜਲੀਲ ਕਰਕੇ ਇਹ ਇੱਕ ਥੋੜ੍ਹਾ ਇੱਕ ਸਾਨੂੰ ਕਾਗਜ਼ ਦਾ ਟੁਕੜਾ ਦਿੱਤਾ, ਉਹ ਅਸੀਂ ਨਹੀਂ ਰੱਖ ਸਕਦੇ। ਸਾਡੇ ਨੂੰ ਸਾਨੂੰ ਤਾਂ ਇਹ ਘਰੇ ਪਿਆ ਵੀ ਰਾਤ ਨੂੰ ਡਰਾਉਂਦਾ, ਚੁੱਭਦਾ ਸਾਨੂੰ, ਸਾਨੂੰ ਦੇਖ ਕੇ ਚਿੜਚਿੜਾਪਣ ਆਉਂਦਾ ਇਹਨੂੰ ਦੇਖ ਕੇ ਪਏ ਨੂੰ ਵੀ ਇਹ ਇਹਦੇ ਲਈ ਅਸੀਂ ਜਲੀਲ ਹੋਏ ਹਾਂ। ਇਸ ਕਰਕੇ ਅਸੀਂ ਇਹ ਨਹੀਂ ਰੱਖਦੇ। ਅਸੀਂ ਪ੍ਰੈਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਾਹੀਂ ਇਹਨੂੰ ਅੱਗੇ ਸਰਕਾਰੀ ਅਧਿਕਾਰੀਆਂ ਕੋਲ ਲੈਟਰ ਲਿਖ ਕੇ ਇਹਨੂੰ ਅਸੀਂ ਵਾਪਸ ਕਰ ਰਹੇ ਹਾਂ। ਅਸੀਂ ਇਹ ਅਵਾਰਡ ਸਾਨੂੰ ਨਹੀਂ ਚਾਹੀਦੇ।